ਸਕੋਰਪੀਓ 'ਚ ਔਰਤ ਨਾਲ ਬੀਅਰ ਪੀਂਦਾ ਫੜਿਆ ਅਖੌਤੀ ਨਿਹੰਗ, ਪੈ ਗਿਆ ਰੌਲਾ ਤਾਂ ਬਣ ਗਈ ਵੀਡੀਓ। ਤੁਸੀਂ ਵੀ ਦੇਖੋ ਕੀ ਬਣਿਆ ਮਾਹੌਲ।
ਕੀ ਨਾਮ ਕੀ ਹੈ ਤੁਹਾਡਾ ਜੀ?
ਨਾਮ ਦੱਸ ਦੇ, ਨਾਮ ਦੱਸ, ਕਿਹੜੇ ਦਲ?
ਕਿਹੜੇ ਦਲ ਤੋਂ ਆ?
ਸੁਰਿੰਦਰ ਸਿੰਘ।
ਤੁੰਦਰ ਸਿੰਘ, ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਆਇਆ ਅ, ਆਪਣੇ ਮਾਲਪੁਰ ਤੋਂ।
ਮਾਲਪੁਰ ਤੋਂ। ਤੇ ਫਗਵਾੜੇ ਕਰਨ ਆਏ ਸੀ?
ਮੈਂ ਇੱਥੇ ਹੋਟਲ 'ਚ ਰਹਿਣਾ, ਮੇਰੇ ਘਰ ਵਿੱਚ ਜਗ੍ਹਾ ਹੈ ਨਹੀਂ।
ਇੱਥੇ ਰੁਕ ਜਾ ਤੂੰ, ਤੈਨੂੰ ਜਾਣ ਦੀ ਜ਼ਿਆਦਾ ਕਾਹਲੀ ਆਉਣ ਦੀ ਤੈਨੂੰ।
ਅੱਛਾ, ਤੇ ਤੁਹਾਡੇ ਨਾਲ ਕੋਈ ਕੋਈ ਲੇਡੀਜ਼ ਵੀ ਦੱਸਦੇ ਪਏ ਆ।
ਹਾਂਜੀ। ਹਾਂਜੀ, ਮੇਰੇ ਕੋਲ ਲੇਡੀ ਸੀਗੀ ਮੇਰੇ ਨਾਲ।
ਅੱਛਾ, ਉਹ ਕੌਣ ਆ?
ਆਦਰ
ਉਹ ਸਾਡੇ ਜਾਣ ਪਛਾਣ ਵਾਲਿਆਂ ਦੀ ਲੇਡੀ ਹੈ ਜੀ।
ਅੱਛਾ ਜੀ।
ਹਾਂਜੀ।
ਬਾਬੇ, ਇੱਕ ਪਿਸਟਲ ਵੀ ਆ ਤੁਹਾਡੇ ਕੋਲ ਕੋਈ ਨਿਕਲਿਆ?
ਨਹੀਂ ਜੀ, ਮੇਰਾ ਉਹ ਪੇਜ ਕਬਜ਼ਾ ਜੀ।
ਹਾਂਜੀ।
ਇਹ ਆਉਂਦੇ ਆ, ਉਹ ਸਸਤਾ ਦੂਜਾ ਹੈ।
ਮੇਰਾ ਪੇਜ ਕਬਜ਼ਾ, ਪਿਸਤੌਲ ਬਿਲਕੁਲ ਨਹੀਂ ਹੈ। ਇੱਕ ਮਿੰਟ ਠਹਿਰੋ ਜਰਾ, ਇੱਕ ਮਿੰਟ ਦਿਖਾ ਦਿਆਂ।
ਚੱਲ ਦਿਖਾ ਦਿੰਨੇ, ਤੂੰ ਜ਼ਿਆਦਾ ਨਾ, ਤੈਨੂੰ ਦਿਖਾ ਦਿੰਨੇ ਉਹਨੂੰ।
ਮੈਂ ਦਿਖਾ ਦਿਆਂ ਇੱਕ ਮਿੰਟ।
ਆ ਫੜ ਯਾਰ,
ਬਾਬੇ, ਤੁਸੀਂ ਇਦਾਂ ਨਾ ਕਰੋ, ਧੱਕਾ ਨਾ ਕਰੋ ਨਾ, ਤੁਸੀਂ ਧੱਕਾ ਕਾਹਦੇ ਕਰਦੇ ਆ?
ਮੈਂ ਦਿਖਾ ਦਿਆਂ ਇੱਕ ਮਿੰਟ।
ਮੈਂ ਦਿਖਾ ਦਿੰਨੇ, ਮੈਂ ਫੋਨ 'ਚ ਦਿਖਾ ਦਿੰਨਾ।
ਛੱਡ ਦਿਓ ਤੁਸੀਂ ਉਹਨੂੰ, ਛੱਡ ਦਿਓ ਉਹਨੂੰ, ਛੱਡ ਦਿਓ।
ਨਹੀਂ ਨਹੀਂ, ਆਹ ਦੇਖੋ ਪੇਜ ਕਬਜ਼ਾ, ਪਿਸਤੌਲ ਨਹੀਂ ਹੈ ਇਹ।
ਕੱਲ ਹੀ ਸਾਲੇ ਆ, ਦਿਖਾ ਦੇ।
ਤੁਹਾਡੇ ਕੋਲ
ਮੈਨੂੰ ਪਤਾ ਪੇਜ ਕਬਜ਼ਾ,
ਆਹ ਕੱਢ ਕੇ ਦਿਖਾ ਦਿਓ,
ਕੱਟ ਕੇ ਦਿਖਾਓ ਭਾਈ, ਦਿਖਾਓ ਮਾੜੇ
ਮੈਨੂੰ ਪਤਾ ਪੇਜ ਕਬਜ਼ਾ ਉਹ
ਕੱਢ ਕੇ ਦਿਖਾ ਲਓ, ਪੇਜ ਕਬਜ਼ਾ ਇਹ।
ਦਿਖਾਓ।
ਹਾਂ, ਪੇਜ ਕਬਜ਼ਾ ਇਹ,
ਮੈਨੂੰ ਪਤਾ ਆ ਪੇਜ ਕਬਜ਼ਾ, ਇੱਥੋਂ ਦਿਸਦਾ ਪਿਆ, ਇੱਥੋਂ ਮੋਹਰਿਓਂ
ਦਿਖਾਓ ਭਾਜੀ।
ਪੇਜ ਕਬਜ਼ਾ ਇਹ।
ਉਹ ਪਤਾ ਆ ਤੇ ਦੱਸਾਂ।
ਹਾਂ, ਆਹ ਪੇਜ ਕਬਜ਼ਾ ਜੀ, ਆਹ
ਆਹ
ਨਹੀਂ, ਫੇਰ
ਕੱਢ ਕੇ ਦਿਖਾ ਲਓ।
ਇਹ ਇਹਦੇ ਚ ਕਾਹਲੀ ਪਾਇਆ ਵਾ?
ਪਿਸਟਲ, ਇਹ ਪਿਸਟਲ ਇਹ ਪਿਸਟਲ ਦੇ ਕਵਰ ਚ ਕਾਹਦੇ ਪਾਇਆ ਜੀ ਤੁਸੀਂ?
ਇਹ ਚ ਕਾਹਲੀ ਪਾਇਆ ਵਾ?
ਇਹਦੇ ਵਿੱਚ ਮੈਨੂੰ ਮਿਲਿਆ ਇੱਦਾਂ ਹੀ,
ਨਹੀਂ, ਪਿਸਟਲ ਦੇ ਕਵਰ ਚ ਨਾਲ ਗੋਲੀਆਂ ਪਾਈਆਂ, ਕਾਹਦੇ ਪਾਈਆਂ ਆ?
ਇਹ ਏਦਾਂ ਹੀ ਮਿਲਿਆ ਮੈਨੂੰ ਇਹ ਜੀ।
ਇਹਦਾ ਕੋਈ ਲਾਇਸੈਂਸ ਹੈਗਾ ਤੁਹਾਡੇ ਕੋਲ?
ਮੇਰੇ ਕੋਲ ਲਾਇਸੈਂਸ ਨਹੀਂ ਹੈ, ਨਾ ਇਹ ਇਹ ਪਿਸਤੌਲ ਆ।
ਇੱਕ ਤੁਸੀਂ ਆ ਉੱਪਰ ਲਿਖਿਆ ਗੱਡੀ ਦੇ, ਕਿਹਦੇ ਵੱਲੋਂ ਲਿਖਾਇਆ ਗਿਆ ਆ?
ਤਰਨਾ ਦਲ ਦਾ ਉਹ ਦਿਖਾਓ, ਬਾਬਿਆਂ ਨਾਲ ਗੱਲ ਕਰਾਓ, ਜਿਹੜੇ ਬਾਬਿਆਂ ਦਾ ਜਿਹੜਾ ਜਿਹੜਾ
ਤਰਨਾ ਦਲ ਦਾ ਕੌਣ ਆ ਉਹ? ਕੌਣ ਆ ਉਹ? ਉਹਨਾਂ ਨਾਲ ਤੁਹਾਡਾ ਹੈਗਾ ਬਾਬਿਆਂ ਨਾਲ?
ਮੇਰੇ ਕੋਲ ਲਾਇਸੈਂਸ ਹੈਗਾ, ਮੇਰਾ ਬਟੂਆ ਚੱਕ ਕੇ ਲੈ ਗਿਆ ਇੱਥੋਂ।
ਨਹੀਂ ਨਹੀਂ, ਜਿਹੜਾ ਤੁਸੀਂ ਉੱਪਰ ਲਿਖਾਇਆ ਬਾਬਾ ਜੀ ਤਰਨਾ ਦਲ
ਲੈ
ਮੇਰਾ ਇੱਥੋਂ ਬਟੂਆ ਚੱਕ ਕੇ ਲੈ ਗਿਆ ਸਾਰਾ ਪਰਸ, ਉਹਦੇ ਵਿੱਚ ਮੇਰਾ ਬਟੂਆ, ਉਹਦੇ ਵਿੱਚ ਮੇਰੇ ਕਾਰਡ, ਉਹਦੇ ਵਿੱਚ ਮੇਰੇ ਪੈਸੇ, ਉਹਦੇ ਇੱਕ ਮਿੰਟ ਇੱਕ ਮਿੰਟ, ਉਹਦੇ ਵਿੱਚ ਮੇਰੇ ਮੇਰਾ ਲਾਇਸੈਂਸ ਉਹਦੇ ਵਿੱਚ ਆ।
ਦਾ, ਬਾਬਾ ਜੀ ਜਿਹੜਾ ਤੁਸੀਂ ਉੱਪਰ ਲਿਖਾਇਆ ਉਹਦੇ ਬਾਰੇ, ਜਿਹੜਾ ਤੁਸੀਂ ਲਿਖ- ਜਿਹੜਾ ਤੁਸੀਂ ਲਿਖਾਇਆ ਉਹਦੇ ਬਾਰੇ ਜਾਣਕਾਰੀ ਦਿਓ।
ਇੱਥੋਂ ਮੇਰਾ ਇਹ ਚੱਕ ਕੇ ਲੈ ਗਿਆ ਪਰਸ।
ਕੌਣ ਚੱਕ ਕੇ ਲੈ ਗਿਆ?
ਇਹ ਬੰਦੇ, ਇਹ ਬੰਦੇ, ਠੀਕ ਹੈ ਜੀ।
ਕਿਹੜੇ ਬੰਦੇ ਲੈ ਗਏ? ਤੇ ਤੁਸੀਂ ਇੱਥੇ ਇੱਥੇ ਗੱਡੀ ਰੋਕੀ,
ਇਹਨਾਂ ਨੇ ਮੇਰੀਆਂ ਸੱਟਾਂ ਮਾਰੀਆਂ ਇੱਥੇ। ਮੈਨੂੰ ਗੱਲ ਕਰਨ
ਆਹੋ ਜਰਾਬ ਪੀਤੀ
ਤੁਸੀਂ ਤੁਸੀਂ ਸ਼ਰਾਬ ਵੀ ਕੋਈ ਪੀਤੀ?
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਕਹਿੰਦੇ ਸ਼ਰਾਬ ਦਾ ਸੇਵਨ ਵੀ, ਬੀਅਰ ਪੀਤੀ ਆ।
ਮੈਂ ਵੀਰ ਇੱਕ ਪੀਤੀ ਹੈ, ਮੈਂ ਮੰਨਦਾ, ਮੈਂ ਗਲਤ ਮੈਂ ਗਲਤੀ ਮੰਨਦਾ,
ਬਾਬਾ ਜੀ, ਤੁਸੀਂ ਐਡਾ ਵੱਡਾ ਨਾਂ ਲਿਖਾ ਕੇ ਤੁਸੀਂ ਇਹ ਚੀਜ਼ਾਂ ਕਰ ਰਹੇ ਆ, ਕਿੰਨੀ ਕੁ ਸੋਹਣੀ ਗੱਲ ਆ।
ਮੈਂ ਗਲਤੀ ਮੰਨਦਾ, ਮੇਰੀ ਗਲਤੀ ਹੈ ਇਹ।
ਫਿਰ ਗਲਤੀ, ਤੁਸੀਂ ਸੂਝਵਾਨ ਬੰਦੇ ਹੋ, ਪੜ੍ਹੇ ਲਿਖੇ ਲੱਗਦੇ ਆ, ਇੱਕ ਤੁਸੀਂ ਬਾਣਾ ਪਾਇਆ ਤੇ ਬਾਣਾ ਪਾ ਕੇ ਤੁਸੀਂ ਇਹ ਗਲਤੀਆਂ ਕਰਦੇ ਆ।
ਮੈਂ ਗਲਤੀ ਮੰਨਦਾ ਇਸ ਚੀਜ਼ ਦੀ। ਮੈਂ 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 ਇਸ ਗਲਤੀ ਮੰਨ ਇਸ ਗਲਤੀ ਗਲਤੀ ਮੰਨਦਾ ਮੈਂ। ਮੇਰਾ ਇਹ ਬਟੂਆ ਚੱਕ ਕੇ ਲਗਾਇਆ, ਉਹਦੇ ਵਿੱਚ ਸਭ ਕੁਝ ਹੈ, ਮੇਰਾ ਲਾਇਸੈਂਸ ਵੀ ਉਹਦੇ ਵਿੱਚ ਆ। ਠੀਕ ਹੈ ਜੀ। ਬਾਬਾ ਆਪਣੇ ਕੀ ਉਹਨਾਂ ਦਾ,
ਤੁਸੀਂ ਉਹਨਾਂ ਜਿਨ੍ਹਾਂ ਨਾਲ ਇਹ ਕਹਿ ਰਹੇ ਗੱਲ ਕਰਾ ਸਕਦੇ ਤੁਸੀਂ ਉਹਨਾਂ ਨਾਲ ਕਿ ਨਹੀਂ?
ਮੇਰਾ ਲਾਇਸੈਂਸ ਤੇ ਮੈਂ ਗੱਲ ਕਰਾਂ।
ਨਹੀਂ, ਲਾਇਸੈਂਸ ਤੇ ਨਹੀਂ, ਤੁਹਾਨੂੰ ਮੋਬਾਈਲ ਤਾਂ ਤੁਹਾਡੇ ਕੋਲ ਹੀ ਆ, ਮੋਬਾਈਲ ਤੇ ਗੱਲ ਤੇ ਕਰਾ ਸਕਦੇ ਆ।
ਮੇਰੇ ਕੋਲ ਮੋਬਾਈਲ ਨਹੀਂ, ਉਹ ਹੀ ਚੱਕ ਕੇ ਲੈ ਗਿਆ ਇੱਥੋਂ, ਇੱਥੋਂ ਚੱਕ ਕੇ ਲੈ ਗਿਆ ਉਹ ਵੀ ਗੱਡੀ 'ਚ।
ਨਹੀਂ, ਮੋਬਾਈਲ ਤੁਹਾਡਾ ਨਹੀਂ, ਹੁਣ ਸਾਰਾ ਕੁਝ ਚੱਕ ਹੋ ਗਿਆ ਜੀ।
ਹਾਂ, ਇਹ ਦੇਖ ਲਓ, ਮੇਰੀ ਗੱਡੀ 'ਚ ਦੇਖ ਲਓ, ਮੈਂ ਇੱਥੇ ਤੁਹਾਡੇ ਕੋਲ ਬੈਠਾ।
ਆਪਣੀ ਜੇਬ 'ਚ ਦੇਖੋ।
ਆਹ ਦੇਖ ਲਓ ਮੇਰੀ ਜੇਬ 'ਚ।
ਸੋਣੀ ਵਾਲੇ ਬੰਦੇ ਨਾਲ ਗੱਲ ਕਰਾ, ਮੁੱਖ ਸੇਵਾਦਾਰ ਜਿਹੜਾ ਹੈਗਾ, ਕਰਾਓ ਗੱਲ। ਪਿੰਡ ਦੇ ਕਿਸੇ ਬੰਦੇ ਨਾਲ ਗੱਲ ਕਰਾ, ਉਹ ਪਿੰਡ ਵਾਲੇ ਨਾਲ ਗੱਲ ਕਰਾਓ।
ਹਾਂਜੀ, ਬਿਲਕੁਲ ਪਿੱਛੇ। ਹਾਂਜੀ ਭਾਈ, ਨਹੀਂ ਭਾਈ, ਕੀ ਮਾਮਲਾ ਹੈ ਸਾਰਾ ਭਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ, ਸਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜੋ ਅਸੀਂ ਇੱਥੇ ਪਹੁੰਚੇ ਆ ਤੇ ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਦੇ ਨਾਲ ਇੱਕ ਆ ਜਿਹੜੀ ਆ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ। ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਨੂੰ ਪਏ।
ਨਹੀਂ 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 ਗਲਤ ਹੈ ਜੀ, ਇਹ ਗਲਤ ਹੈ।
ਇੱਥੇ ਆ ਕੇ ਵੀ ਤੁਸੀਂ ਕਿੱਦਾਂ ਹੈਗਾ। ਤੁਹਾਡੇ ਨਾਲ ਹੱਥੋਂ ਪਾਈ ਹੋਏ?
ਪਹਿਲਾਂ ਇਹਨਾਂ
ਹਾਂਜੀ,
ਮੈਂ ਨਹੀਂ
ਨੇ ਕਿਹਾ ਜੀ ਇਹ
ਪਹਿਲਾਂ ਪਹਿਲਾਂ ਇਹਨਾਂ ਨੇ
ਕਰਦਾ ਕੋਈ ਵੀ
ਮੇਰੀ ਜਨਾਨੀ ਹੈਗੀ
ਕਿਹਾ
ਇੱਕ ਮਿੰਟ ਜੀ, ਤੁਸੀਂ ਬੋਲੋ ਨਾ ਜੀ।
ਆ, ਤੁਹਾਡੇ ਕੋਲ ਬਾਅਦ ਚੋਂ ਪੁੱਛਿਆ ਜਾਊਗਾ ਜਿਹੜੀ ਗੱਲ।
ਆਪਣੀ ਜਨਾਨੀ ਆ।
ਇਹ
ਜਦੋਂ ਮੈਂ ਪੁੱਛਿਆ ਬਾਅਦ ਚੋਂ ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵਾਂ, ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਬਾਣੇ ਦੇ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ ਜੀ।
ਬਾਈ ਜੀ, ਇਹ ਤੇ ਆਪ ਹੀ ਆਪ ਹੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਹੀ ਮੰਨ ਗਏ ਆ।
ਬਿਲਕੁਲ ਆ ਮੰਨ ਗਿਆ ਜੀ,
ਵੀਰ ਜੀ,
ਹਾਂ
ਮੰਨ ਗਿਆ ਜੀ, ਮੰਨ ਗਿਆ।
ਇਹ ਲੇਡੀਜ਼ ਵੀ ਇਹਨੂੰ
ਹਾਂ, ਇਹ ਗਲਤੀ ਮੰਨਦੇ ਪਿਆ
ਮੇਰੀ
ਪੁੱਛੋ, ਇਹ ਇੱਥੋਂ ਦੀ ਹੈ
ਇਹ।
ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ, ਮੇਰੀ
ਫਗਵਾੜੇ ਦੀ, ਥੋਥਣਾ ਰੋਡ ਤੋਂ,
ਤੂੰ
ਬੇਨਤੀ ਸੁਣਿਓ,
ਥੋਥਣਾ ਰੋਡ ਤੋਂ।
ਆਪਣਾ ਦੱਸ ਦੇ ਵੀ ਨਹੀਂ ਪੀਤੀ ਤਾਂ ਦੱਸ ਸੱਚ ਦੱਸ, ਸੱਚ ਉਧਰ ਸੱਚ ਦੱਸ ਕੀ ਹੋਇਆ ਵਾ।
ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਮੈਂ ਇਸ ਮੈਂ ਇਸ ਚੀਜ਼ ਦੀ ਖਿਮਾ
ਤੁਸੀਂ ਬਾਬਾ ਇੱਕ ਲੇਡੀਜ਼ ਨੂੰ ਨਾਲ ਲੈ ਕੇ ਆਏ ਆ, ਇਹ ਕਾਹਦੇ ਲੈ ਕੇ ਆਏ ਸੀ?
ਮੈਂ ਇੱਕ ਮੈਂ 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 ਇਸ ਚੀਜ਼ ਦੀ ਖਿਮਾ ਮੰਗਦਾ।
ਜਿਹੜੇ ਇੱਕ ਲੇਡੀਜ਼ ਤੁਹਾਡੇ ਨਾਲ ਹੈ, ਖੇਮਾ ਮੰਗਦੇ ਤੁਸੀਂ, ਲੇਡੀਜ਼ ਤੁਹਾਡੇ ਨਾਲ ਹੈ, ਕਿੱਥੋਂ ਲੈ ਕੇ ਆਏ ਆ?
ਮੈਂ ਮੇਰੀ ਗੱਲ ਸੁਣੋ, ਇਹ ਸਾਡੇ
ਇਹ ਕਿੱਥੋਂ ਲੈ?
ਹੈ ਕੌਣ ਆ ਲੇਡੀਜ਼, ਹੈ ਕੌਣ ਆ?
ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇਦਾਰ ਨੇ।
ਨਹੀਂ, ਉਹਨੇ ਉਹਨੇ ਕਹਿਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ, ਮੇਰਾ ਪੈਸੇ ਲੈ ਕੇ ਆਏ ਆ।
ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ। ਮੈਂ ਉਨ-
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਦਾ, ਤੁਸੀਂ ਸ਼ਰਾਬ ਪੀਤੀ ਆ।
ਤੁਹਾਡੇ ਨਾਲ ਬੈਠੀ ਆ, ਤੁਹਾਨੂੰ ਪਤਾ ਕਿਉਂ ਨਹੀਂ ਹੈਗਾ?
ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਤੁਹਾਡੇ ਨਾਲ ਬੈਠੀ ਆ ਉਹ।
ਜੋ ਮੈਂ ਕੀਤਾ, ਮੈਂ ਮੈਂ ਗਲਤ ਕੀਤਾ।
ਇਹਨੂੰ ਪੁੱਛੋ ਜੀ, ਇਹਨੂੰ ਕਿਹਨੇ ਭੇਜਿਆ?
ਨਹੀਂ, ਖੇਮਾ ਮੰਗਦੀ
ਉਧਰ ਦੱਸੋ।
ਔਰ ਮੈਂ ਔਰ ਮੈਂ ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਕਾਹਦੇ ਆ? ਜਾਂ ਕੀਤਾ ਕੋਈ ਨਹੀਂ ਫਿਰ?
ਨਹੀਂ, ਖੇਮਾ ਕਾਹਦੀ ਮੰਗਦੇ ਤੁਸੀਂ?
ਮੈਂ ਜਿਹੜੀ ਬੀਰ ਪੀਤੀ ਆ,
ਜਦ ਕੀਤਾ ਕੋਈ ਨਹੀਂ, ਖੇਮਾ ਕਾਹਦੀ ਫਿਰ?
ਹਾਂ, ਬੀਅਰ ਪੀਤੇ ਜਿਹੜੀ।
ਮੈਂ ਦੇਖੋ, ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਗਲੇ ਛਕਣ ਦਾ, ਠੀਕ ਹੈ ਜੀ।
ਕਿਹਨੂੰ ਜਾਣਦੇ? ਬੀਬੀ ਨੂੰ ਜਾਣਦਾ। ਜਾ ਜਾ, ਚੱਲ ਜਾ ਹੁਣ।
ਇਹਨੂੰ ਮੇਰੀ ਗੱਲ
ਤੇ ਇੱਕ ਵਿੱਕੀ ਬਾਈ।
ਆ ਸੱਟਾਂ ਮਾਰ, ਆਹ ਦੇਖੋ ਮੇਰੇ ਸੱਟ, ਆਹ ਦੇਖੋ ਮੇਰੇ ਸੱਟਾਂ ਮਾਰੀਆਂ, ਆਹ ਦੇਖੋ ਮੇਰੇ ਸੱਟਾਂ ਮਾਰੀਆਂ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹ ਸੱਟਾਂ ਮਾਰੀਆਂ ਇਹਨਾਂ ਨੇ,
ਤਾਂ ਤੂੰ ਮਾਰਨ ਲੱਗਾ ਤੱਕੋ ਫੜੀ ਆ, ਮਾਰਨ ਲੱਗਾ ਸਾਰਿਆਂ ਨੂੰ ਘੁਮਾ ਕੇ ਸੀ ਸੀ ਦਾ ਤਾਂ ਆ ਪਿਸਤੌਲ ਦਿਖਾਣ ਡਿਆ, ਪਿਸਤੌਲ ਦਿਖਾਣ ਡਿਆ।
ਠੀਕ ਹੈ ਜੀ।
ਸੱਟਾਂ ਖਾਣ ਵਾਲੇ ਕੰਮ ਨਾ ਨਾ ਕਰੋ।
ਇੱਥੋਂ ਜਾ ਕੇ ਲਗਾਇਆ ਮੇਰਾ ਪਰਸ। ਆਹ ਲਓ, ਮੈਂ ਤੁਹਾਨੂੰ ਦੱਸ, ਇੱਕ ਮਿੰਟ,
ਆ ਲਓ, ਪਰਸ ਮਿਲ ਗਿਆ ਜੀ ਤੁਹਾਨੂੰ।
ਪਰਸ ਹੈਗਾ ਇੱਥੇ ਹੀ ਹੈ ਸਾਰਾ ਕੁਝ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਦਿਖਾਉਂਦਾ ਮੈਂ ਤੁਹਾਨੂੰ, ਇੱਕ ਮਿੰਟ।
ਤੇ ਤੁਸੀਂ ਕਹਿੰਦੇ ਚੋਰੀ ਹੋ ਗਿਆ, ਚੋਰੀ ਕਿੱਥੇ ਹੋਇਆ? ਅੰਦਰੋਂ ਮਿਲ ਗਿਆ ਜੀ।
ਮੈਨੂੰ ਨਹੀਂ ਪਤਾ, ਆਹ ਦੇਖੋ
ਤੇ ਹੁਣ ਅੰਦਰੋਂ ਕਿੱਦਾਂ ਮਿਲ ਗਿਆ ਜੀ?
ਚੱਲਦਾ ਬਾਬਾ ਜੀ,
ਕੰਮ ਕਿੱਥੇ ਚੱਲਦਾ?
ਇਹ ਗੁਰਦੁਆਰਾ ਸਾਹਿਬ ਚੱਲਦਾ ਜੀ। ਹਾਂਜੀ,
ਇੱਕ ਮਿੰਟ ਆ ਗਿਆ।
ਆਹ ਦੇਖੋ,
ਮਨਜੀਤ ਭਾਈ, ਆ ਦੇਖੋ ਮਾੜਾ ਜਿਹਾ।
ਹਲੋ ਭਾਈ ਸਾਹਿਬ ਜੀ, ਉਹ ਭਾਜੀ ਆ ਦੇਖੋ, ਫੋਨ ਵੀ ਕੋਲ ਆ, ਪਰਸ ਵੀ ਕੋਲ ਆ, ਇਹ ਬੰਦਾ ਝੂਠ ਬੋਲ ਰਿਹਾ ਵਾ।
ਤੇ ਬਾਬਾ ਜੀ, ਮੋਬਾਈਲ ਵੀ ਤੁਹਾਡੇ ਕੋਲ ਹੈ, ਵੀ ਤੁਸੀਂ ਝੂਠ ਕਾਹਦੇ ਬੋਲਦੇ ਪਏ ਆ?
ਉਹ ਮੈਂ ਝੂਠ ਨਹੀਂ ਬੋਲਦਾ।
ਹਾਂ ਹਾਂ, ਇੱਥੇ ਹੀ ਇਹਨੇ।
ਆਹ ਜੇ
ਸਰਦਾਰ ਜੀ, ਫੋਨ ਵੀ ਤੁਹਾਡੇ ਤੁਹਾਡੇ ਕੋਲ, ਮੋਬਾਈਲ ਵੀ ਤੁਹਾਡੇ ਕੋਲ ਆ, ਮੋਬਾਈਲ ਵੀ ਤੁਹਾਡੇ ਕੋਲ ਹੈ ਨਾ?
ਆਹ ਦੇਖੋ, ਆਹ ਦੇਖੋ ਮੇਰਾ ਲਾਇਸੈਂਸ, ਆਹ ਦੇਖੋ ਮੇਰਾ ਲਾਇਸੈਂਸ,
ਮੋਬਾਈਲ ਤੁਹਾਡੇ ਕੋਲ, ਸੰਸ ਤੁਹਾਡੇ ਕੋਲ, ਸਾਰਾ ਕੁਝ ਹੈਗਾ।
ਆਹ ਦੇਖੋ ਮੇਰਾ ਲਾਇਸੈਂਸ, ਆਹ ਦੇਖੋ।
ਫਿਰ ਤੁਸੀਂ ਬਾਬਾ ਜੀ ਇਹ ਦੱਸੋ ਵੀ ਝੂਠ ਕਾਹਦੇ ਬੋਲਦੇ ਪਏ ਆ?
ਮੈਂ ਝੂਠ ਨਹੀਂ ਬੋਲਦਾ।
ਫਿਰ ਤੁਹਾਡੇ ਕੋਲ ਜੋ ਸਾਰਾ ਕੁਝ ਤੁਹਾਡੀ ਗੱਡੀ 'ਚ ਬਰਾਮਦ ਹੋ ਗਿਆ।
ਫੋਨ ਤੇ ਗੱਲ ਕਰਾਓ ਆਪਣੇ ਕਿਸੇ ਨਾਲ।
ਆਹ ਦੇਖੋ,
ਤੁਸੀਂ ਕਰਾਓ ਫੋਨ ਤੇ ਗੱਲ ਕਰਾਓ ਇਹਨਾਂ ਨਾਲ, ਕਹਿੰਦੇ ਗੱਲ ਕਹਿੰਦੇ ਆ ਭਾਈ ਸਾਹਿਬ, ਕਹਿੰਦੇ ਗੱਲ ਕਰਾਓ।
ਫੋਨ ਤੇ ਗੱਲ ਕਰਾਓ ਜਰਾ, ਫੋਨ ਤੇ ਕਰਾਓ।
ਮੇਰੀ ਐਨਕ ਟੁੱਟ ਗਈ ਸੀ।
ਉਹ ਦੁਬਾਰਾ ਦਿਖਾਈਏ ਜੀ, ਉਹ ਫੋਟੋ ਖਿੱਚਣੀ ਉਹਦੀ, ਦਿਖਾਓ।
ਆਹ ਲਓ,
ਭਾਈ ਮਨਜੀਤ ਭਾਈ ਫੜੀ ਜਰਾ
ਆ ਫੋਨ ਤੇ ਫੋਨ ਹੈ, ਗੱਲ ਕਰੋ ਇਹਦੇ ਨਾਲ।
ਮੜਾ
ਆਹੋ, ਨੰਬਰ ਤੇ ਗੱਲ ਤਾਂ ਕਰੀਏ ਜਿੱਥੋਂ ਲਾਇਸੈਂਸ ਬਣਾਇਆ ਵਾ।
ਦਿਖਾਈਓ ਮੜਾ।
ਭਾਈ, ਮੈਨੂੰ ਇਹਨਾਂ ਨਾਲ ਕੋਈ ਗੱਲਬਾਤ ਨਹੀਂ।
ਆ ਤੁਹਾਡੇ ਕੋਲ ਮੋਬਾਈਲ ਨੰਬਰ ਹੈਗਾ, ਗੱਲ ਕਰਾ ਦਿਓ ਉਹਨਾਂ ਨਾਲ।
ਮੇਰੇ ਮੇਰੇ ਕੋਲ ਨੰਬਰ ਨਹੀਂ ਹੈ ਉਹਨਾਂ ਦਾ।